ਇੱਕ ਦਾ ਨਾਮ ਹੈਗਾ ਨੀਟੂ, ਇੱਕ ਦਾ ਨਾਮ ਹੈਗਾ ਜੀਤਾ, ਇੱਕ ਦਾ ਨਾਮ ਹੈਗਾ ਰਾਣਾ।
ਕੀ ਆਂਹਦੇ?
ਚਾਰ ਹੈ ਇਹ। ਇਹਨਾਂ ਨੇ ਕੁੱਤਿਆਂ ਨੂੰ ਕੁੱਟਿਆ ਮਾਰੀ ਕਰੀ ਜਾਂਦੇ ਸੀ, ਰੱਸਿਆਂ ਨਾਲ ਬੰਨ੍ਹੀ ਜਾਂਦੇ ਸੀ। ਮੈਂ ਜਦੋਂ ਇਹਨਾਂ ਨੂੰ ਇਹ ਗੱਲ ਕਹੀ ਆ ਤੇ ਇਹਨਾਂ ਨੇ ਮੈਨੂੰ ਜਾਤਾਂ ਪਰਖਣ ਲੱਗ ਗਏ ਆ।
ਅੱਛਾ।
ਬਹੁਤ ਜ਼ਿਆਦਾ ਬੋਲੇ ਪੁੱਠਾ ਸਿੱਧਾ। ਤੇ ਪਰ ਮੈਨੂੰ ਇਹਨਾਂ ਨੂੰ ਮਿਲਣੀ ਚਾਹੀਦੀ ਸਜ਼ਾ। ਮੈਂ ਫਰੀਦਕੋਟ ਵੀ ਦਿੱਤੀ ਆ ਐਪਲੀਕੇਸ਼ਨ, ਕੋਟਕਪੂਰਾ ਵੀ ਦਿੱਤੀ ਆ, ਥਾਣੇ 'ਚ ਵੀ ਗਈ ਆ, ਮੇਰੀ ਕੋਈ ਸੁਣਵਾਈ ਨਹੀਂ ਹੋਈ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH ਆ। ਬੀਤੇ ਸਮੇਂ ਦੌਰਾਨ ਕੇਂਦਰ ਸਰਕਾਰ ਵੱਲੋਂ ਪੂਰੇ ਹਿੰਦੁਸਤਾਨ ਵਿੱਚੋਂ ਗਿਰਝਾਂ ਦੇ ਗਾਇਬ ਹੋਣ ਕਰਕੇ, ਦੁਧਾਰੂ ਪਸ਼ੂਆਂ ਦੇ ਮ੍ਰਿਤਕ ਸਰੀਰਾਂ ਦੀ ਸਾਂਭ ਸੰਭਾਲ ਨਾ ਹੋਣ ਕਰਕੇ ਬਣਾਇਆ ਗਿਆ ਸੀ ਕੇਂਦਰ ਸਰਕਾਰ ਵੱਲੋਂ ਕਾਨੂੰਨ ਕਿ ਕੁੱਤਿਆਂ ਨੂੰ ਕੋਈ ਵੀ ਵਿਅਕਤੀ ਨਹੀਂ ਮਾਰੇਗਾ। ਪਰ ਸਭ ਕੁਝ ਦੇ ਉਲਟ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਚੱਕ ਕਲਿਆਣ ਵਿਖੇ ਲੱਡੂ, ਨੀਟੂ, ਬੀਤਾ ਅਤੇ ਰਾਣਾ ਚਾਰ ਵਿਅਕਤੀਆਂ ਵੱਲੋਂ ਕੀਤਾ ਗਿਆ ਬੇਜ਼ਬਾਨ ਕੁੱਤਿਆਂ ਤੇ ਤਸ਼ੱਦਦ ਅਤੇ ਖੁਰਦ-ਬੁਰਦ ਕੁੱਤਿਆਂ ਦੀ ਸਾਂਭ ਸੰਭਾਲ ਕਰਨ ਵਾਲੀ ਮਹਿਲਾ ਵੱਲੋਂ ਰੋਕਣ ਤੇ ਕੀਤੀ ਗਈ ਸੀ ਜਾਤੀ ਸੂਚਕ ਸ਼ਬਦਾਂ ਦੀ ਵਰਤੋਂ। ਪੁਲਿਸ ਪ੍ਰਸ਼ਾਸਨ ਨੂੰ ਦਰਖਾਸਤਾਂ ਦੇਣ ਦੇ ਬਾਵਜੂਦ ਵੀ ਨਹੀਂ ਮਿਲਿਆ ਇਨਸਾਫ ਮਹਿਲਾ ਨੂੰ। ਜੀ, ਕੀ ਨਾਮ, ਕਿਹੜਾ ਪਿੰਡ ਤੁਹਾਡਾ?
ਮੇਰਾ ਨਾਮ ਹਰਪ੍ਰੀਤ ਕੌਰ ਆ, ਮੈਂ ਪਿੰਡ ਚੱਕ ਕਲਿਆਣ ਤੋਂ ਆ। ਰਜਿੰਦਰ ਸਿੰਘ ਦੀ ਪਤਨੀ ਆ ਮੈਂ।
ਜੀ।
ਤੇ ਮੈਂ ਇਸ ਕਰਕੇ ਕਹਿੰਦੀ ਆ ਵੀ ਮੈਂ ਗਲੀ 'ਚ ਕੁੱਤੇ ਆ ਤੇ ਉਹਨਾਂ ਨੂੰ ਦੇਖਭਾਲ ਕਰਦੀ ਸੀ, ਰੋਟੀ ਪਾਉਂਦੀ ਸੀਗੀ। ਤੇ 10 ਦਾ ਟਾਈਮ ਸੀ।
ਹਾਂਜੀ।
ਇਹ ਚਾਰੇ ਮੁੰਡੇ ਸੀਗੇ, ਇਹਨਾਂ ਨੇ ਪਤਾ ਇਹਨਾਂ ਦਾ ਨਾਮ ਇੱਕ ਦਾ ਲੱਡੂ ਆ, ਇੱਕ ਦਾ ਨਾਮ ਹੈਗਾ ਨੀਟੂ, ਇੱਕ ਦਾ ਨਾਮ ਹੈਗਾ ਜੀਤਾ, ਇੱਕ ਦਾ ਨਾਮ ਹੈਗਾ ਰਾਣਾ।
ਕਿਹੜੇ ਕਿਹੜੇ, ਕੋਈ ਨਾਮ ਇੱਕ ਦੋ ਦੇ ਦਿਓ। ਜੀ। ਕੀ ਆਂਹਦੇ ਆ?
ਚਾਰ ਆ ਇਹ।
ਹਾਂਜੀ, ਹਾਂਜੀ।
ਇਹਨਾਂ ਨੇ ਕੁੱਤਿਆਂ ਨੂੰ ਕੁੱਟਿਆ ਮਾਰੀ ਕਰੀ ਜਾਂਦੇ ਸੀ, ਰੱਸਿਆਂ ਨਾਲ ਬੰਨ੍ਹੀ ਜਾਂਦੇ ਸੀ। ਮੈਂ ਜਦੋਂ ਇਹਨਾਂ ਨੂੰ ਇਹ ਗੱਲ ਕਹੀ ਆ ਤੇ ਇਹਨਾਂ ਨੇ ਮੈਨੂੰ ਜਾਤਾਂ ਪਰਖਣ ਲੱਗ ਗਏ ਆ।
ਅੱਛਾ।
ਬਹੁਤ ਜ਼ਿਆਦਾ ਬੋਲੇ ਪੁੱਠਾ ਸਿੱਧਾ। ਤੇ ਪਰ ਮੈਨੂੰ ਇਹਨਾਂ ਨੂੰ ਮਿਲਣੀ ਚਾਹੀਦੀ ਸਜ਼ਾ। ਮੈਂ ਫਰੀਦਕੋਟ ਵੀ ਦਿੱਤੀ ਆ ਐਪਲੀਕੇਸ਼ਨ, ਕੋਟਕਪੂਰਾ ਵੀ ਦਿੱਤੀ ਆ, ਥਾਣੇ 'ਚ ਵੀ ਗਈ ਆ, ਮੇਰੀ ਕੋਈ ਸੁਣਵਾਈ ਨਹੀਂ ਹੋਈ।
ਹੁਣ ਕੀ ਚਾਹੁੰਦੇ ਜ਼ਿਲ੍ਹਾ ਪ੍ਰਸ਼ਾਸਨ ਤੋਂ?
ਮੈਂ ਜ਼ਿਲ੍ਹਾ ਪ੍ਰਸ਼ਾਸਨ ਤੋਂ ਇਹੀ ਚਾਹੁੰਦੀ ਆ ਵੀ ਇਹਨਾਂ ਨੂੰ ਜੋ ਵੀ ਆ ਬਣਦੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।